ਦੋਸਤੋ, ਘਰਾਚੋਂ ਜਿਹੜੀ ਪਿੰਡ ਦੇ ਵਿੱਚ ਉੱਥੇ ਮੁੰਡਿਆਂ ਨੂੰ, ਦਲਿਤ ਮੁੰਡਿਆਂ ਨੂੰ ਜਿਹੜਾ ਬੇਰਹਿਮੀ ਨਾਲ ਕੁੱਟਿਆ ਗਿਆ ਸੀ ਤੇ ਉਹਨਾਂ ਦੇ ਉੱਤੇ ਜਿਹੜਾ ਇਹ ਮੁਕੱਦਮਾ ਵੀ ਦਰਜ ਕੀਤਾ ਗਿਆ ਵੀ ਲੁੱਟ ਖੋਹ ਦੀ ਮਨਸਾ ਨਾਲ ਉਹਨਾਂ ਨੇ ਮੁੰਡਾ ਘੇਰ ਕੇ ਮਨਜੀਤ ਸਿੰਘ ਘਰਾਚੋਂ ਦਾ ਕੁੱਟਿਆ। ਆਪਾਂ ਨੌਜਵਾਨ ਨੂੰ ਮਿਲਣ ਆਏ ਆ ਜਿਹੜਾ ਉਸ ਘਟਨਾਕ੍ਰਮ ਦੇ ਵਿੱਚ ਸੀ, ਜਿਹਨਾਂ ਨਾਲ ਕੁੱਟਮਾਰ ਕੀਤੀ ਗਈ। ਆਪਾਂ ਉਹ ਤੋਂ ਜਾਣਾਂਗੇ ਵੀ ਇਹ ਮਸਲਾ ਕੀ ਸੀਗਾ ਤੇ ਜਿਹੜੇ ਉਹਨਾਂ ਨੇ ਉਹਦੇ ਤੇ ਸਵਾਲ ਉਠਾਏ ਸੀ, ਆਪਾਂ ਉਹਨਾਂ ਤੇ ਵੀ ਗੱਲਬਾਤ ਆਪਾਂ ਕਰਾਂਗੇ। ਆਓ ਆਪਾਂ ਉਹਨਾਂ ਨਾਲ ਗੱਲ ਕਰੀਏ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਵੀਰੇ ਹਰਜੀਤ ਸਿੰਘ ਜੀ ਵੀਰੇ।
ਹਰਜੀਤ ਸਿੰਘ ਆ ਤੁਹਾਡਾ ਨਾਮ?
ਹਾਂਜੀ।
ਅੱਛਾ ਹਰਜੀਤ ਸਿੰਘ, ਤੁਸੀਂ ਪੜ੍ਹਦੇ ਵੀ ਹੋ?
ਹਾਂਜੀ, ਮੈਂ ਸਟੱਡੀ ਕਰਦਾ, ਸਿਵਲ ਇੰਜੀਨੀਅਰ ਦਾ ਕੋਰਸ ਕਰ ਰਿਹਾ ਭਾਈ ਗੁਰਦਾਸ ਕਾਲਜ 'ਚ ਜੀ।
ਕਿੰਨੇ ਸਾਲਾਂ ਤੋਂ ਉੱਥੇ ਪੜ੍ਹ ਰਹੇ ਹੋ ਤੁਸੀਂ?
ਮੈਂ ਇਹ ਨਿਊ ਐਡਮਿਸ਼ਨ ਕਰਵਾਈ ਸੀਗੀ ਜਾਂ ਮੇਰਾ ਅਗਸਤ 'ਚ ਹੀ ਸਟਾਰਟ ਹੋਣਾ ਸੀਗਾ।
ਅਗਸਤ ਸਟਾਰਟ ਹੋਣਾ ਸੀ?
ਹਾਂ ਜੀ।
ਅੱਛਾ, ਪਹਿਲਾਂ ਕੋਈ ਹੋਰ ਕੰਮ ਵੀ ਕਰਦੇ ਹੁੰਦੇ ਸੀ ਤੁਸੀਂ? ਕੀ ਕੰਮ ਕਰਦੇ ਪਹਿਲਾਂ?
ਮੈਂ ਸਲੂਨ ਦੀ ਉੱਥੇ ਸਲੂਨ 'ਚ ਲੱਗਿਆ ਹੋਇਆ ਸੀ, ਮੈਨੇਜਰ ਦੀ ਡਿਊਟੀ ਕਰਦਾ ਸੀ।
ਅੱਛਾ, ਫਿਰ ਉਹ ਹਟ ਕਿਉਂ ਗਏ?
ਬਸ ਪੜ੍ਹਾਈ ਕਰਕੇ।
ਠੀਕ ਹੈ। ਅੱਛਾ ਹਰਜੀਤ ਸਿੰਘ, ਵੀ ਇਹ ਜਿਹੜਾ ਘਟਨਾ ਵਾਪਰੀ ਹੈ ਸਾਰੀ ਕੁੱਟਮਾਰ ਦੀ, ਇਹ ਕਿਵੇਂ ਵਾਪਰੀ ਹੈ? ਮਾੜਾ ਡਿਟੇਲ ਚ ਦੱਸਿਓ ਥੋੜਾ ਜਿਹਾ।
ਸਰ ਪਤਾ ਮੈਂ ਆ ਰਿਹਾ ਸੀਗਾ ਘਰਾਚੋਂ ਤੋਂ। ਇੱਥੋਂ ਆਪਣੇ ਸੰਗਰੂਰ ਗਿਆ ਸੀ ਘਰਾਚੋਂ ਤੋਂ। ਮੈਂ ਉੱਥੋਂ ਆਪਦੇ ਚਾਚੇ ਤਾਏ ਦੇ ਮੁੰਡੇ ਨੂੰ ਲੈ ਕੇ ਆ ਰਿਹਾ ਸੀਗਾ।
ਹਾਂਜੀ।
ਤੇ ਮੈਂ ਉਹਨੂੰ ਆਖਿਆ ਵੀ ਆਪਾਂ ਯਾਰ ਇੱਧਰ ਦੀ ਚੱਲਦੇ ਹਾਂ, ਕਾਲਜ ਕੂਲਜ ਦੇਖ ਕੇ ਚੱਲਾਂਗੇ ਵਧੀਆ। ਮੈਂ ਆਪਾਂ ਜਾਣਾ ਹੀ ਸੰਗਰੂਰ ਹੈਗਾ।
ਹਾਂਜੀ।
ਮੈਂ ਜਾਣਾ ਹੀ ਸੰਗਰੂਰ ਹੈ ਜਦੋਂ ਆਪਾਂ ਨੇ, ਮੈਂ ਕਿਧਰੇ ਮਰਜ਼ੀ ਦੀ ਮੋਟਰਸਾਈਕਲ ਕੱਢ ਲਈ ਵੀ ਆਪਾਂ ਚੱਲ ਇੱਧਰ ਦੀ ਕੱਢ ਲੈਣੇ, ਆਪਾਂ ਨਾਲ ਕਾਲਜ ਦੇਖ ਆਵਾਂਗੇ।
ਹਾਂਜੀ।
ਮੇਰੇ ਅਗਸਤ 'ਚ ਸਟਾਰਟਿੰਗ ਹੋ ਗਈ ਕਲਾਸਾਂ ਦੀ। ਤੇ ਇਸ ਕਰਕੇ ਮੈਂ ਇੱਧਰ ਦੀ ਆਉਣ ਲੱਗ ਗਏ ਸੀ। ਅਸੀਂ ਜਾ ਰਹੇ ਸੀਗੇ ਤੇ ਉੱਥੇ ਨਾ ਕੁਝ ਬੰਦੇ ਮਤਲਬ ਕਿਸਾਨ ਆਗੂ ਇੱਕ ਮੁੰਡੇ ਨੂੰ ਕੁੱਟਣ ਲੱਗ ਰਹੇ ਸੀਗੇ ਜੀ।
ਤੁਹਾਨੂੰ ਪਤਾ ਸੀ ਵੀ ਕਿਸਾਨ ਆਗੂ ਹੈ ਜਾਂ ਤੁਸੀਂ ਜੋ ਤੁਸੀਂ ਦੇਖਿਆ, ਤੁਸੀਂ ਮਹਿਸੂਸ ਕੀਤਾ ਉਹਨੂੰ ਦੇਖ ਕੇ ਵੀ ਆਹ ਕੁਝ ਹੋ ਰਿਹਾ, ਉਹ ਦੱਸੋ।
ਨਾ, ਨਾ ਜੀ, ਨਾ ਜੀ, ਮੈਂ ਤਾਂ ਏਦਾਂ ਹੀ ਦੇਖਿਆ ਵੀ ਇੱਕ ਬੁੜਾ ਅੰਕਲ ਕੁੱਟਣ ਲੱਗ ਰਿਹਾ ਸੀ ਜ਼ਿਆਦਾ, ਬਹੁਤ ਜ਼ਿਆਦਾ, ਤੇ ਨਾਲ 7-8 ਮੁੰਡੇ ਸੀਗੇ।
ਹਾਂ, ਫਿਰ?
ਤੇ 7-8 ਮੁੰਡੇ ਸੀਗੇ ਤੇ ਉਹਦੇ ਬਾਅਦ ਉਹ ਕੁੱਟਣ ਲੱਗ ਰਹੇ ਸੀ। ਅਸੀਂ ਨਾ ਇੱਥੋਂ ਦੀ ਕੱਟ ਕਰ ਉੱਥੇ ਕੱਟ ਆਉਂਦਾ ਗਾ ਭਾਈ ਗੁਰਦਾਸ ਤੋਂ ਪਹਿਲਾਂ ਹੀ ਪੰਪ ਵਾਲੀ ਸਾਈਡ ਪੰਪ ਨੂੰ ਅਸੀਂ ਨੇ ਪੰਪ ਉੱਧਰ ਦੀ ਲਾ ਲਿਆ, ਮੋਟਰਸਾਈਕਲ ਲਾਤਾ। ਜਦੋਂ ਮੋਟਰਸਾਈਕਲ ਲਾ ਕੇ ਦੇਖਣ ਲੱਗੇ ਵੀ ਕੀ ਗੱਲਬਾਤ ਹੋ ਗਈ। ਤੇ ਉਹਦੇ ਬਾਅਦ ਉਹ ਮੈਂ ਥੱਲੇ ਉਤਰ ਗਿਆ ਤੇ ਮੇਰੇ ਚਾਚੇ ਦਾ ਮੁੰਡਾ ਜਿਹੜਾ ਉੱਤੇ ਹੀ ਖੜਿਆ ਰਿਹਾ। ਤੇ ਉਹਨੇ ਮੈਨੂੰ ਕਿਹਾ ਵੀ ਕਹਿੰਦਾ ਕੀ ਗੱਲਬਾਤ ਦੇਖ ਪੁੱਛਦੇ ਆਪਾਂ।
ਹਾਂ।
ਤੇ ਅਸੀਂ ਥੱਲੇ ਜਾ ਕੇ ਪੁੱਛਣ ਲੱਗ ਗਏ। ਜਦੋਂ ਮੈਂ ਉੱਥੇ ਮਨਜੀਤ ਸਿੰਘ ਖੜਿਆ ਸੀਗਾ, ਜਿਹੜਾ ਜਿਹਨੇ ਸਾਡੇ ਮਾਰੀਆਂ ਨੇ ਜੀ।
ਅੱਛਾ।
ਉਹ ਖੜਿਆ ਸੀਗਾ ਤੇ ਉਹਨੂੰ ਮੈਂ ਪੁੱਛ ਲਿਆ ਕੁਦਰਤੀ, ਮੈਂ ਕਿਹਾ ਕੀ ਗੱਲਬਾਤ ਹੋ ਗਈ? ਮੈਂ ਕਿਹਾ ਚੱਲ ਸਿਆਣਾ ਬਿਆਣਾ ਕੋਈ ਗੱਲ ਨਹੀਂ, ਕੋਈ ਦੱਸ ਦੂਗਾ। ਉਹਨੇ ਮੈਨੂੰ ਹੀ ਦੇਖ ਲਿਆ, ਕਹਿੰਦਾ ਤੈਨੂੰ ਬੜੀ ਹਮਦਰਦੀ ਆਂਦੀ ਆ, ਕੀ ਗੱਲ? ਕਹਿੰਦਾ ਤੂੰ ਇਹਨਾਂ ਨਾਲ ਸੀ, ਐ ਧੱਕੇ ਨਾਲ ਮਨਾਉਣ ਲੱਗ ਗਿਆ ਜੀ ਮੈਨੂੰ। ਤੇ ਮੈਨੂੰ ਕੁੱਟੀ ਗਿਆ, ਮੇਰੀ ਲੱਤ ਤੋੜਤੀ ਤੇ ਆਹ ਖਾਸਾ ਕੁਛ ਮਾਰਿਆ ਉਹਨਾਂ ਨੇ ਲੱਤ ਤੇ, ਪਰ ਲੱਤਾਂ ਹੀ ਕੁੱਟੀ ਗਈ ਮੇਰੀਆਂ।
ਅੱਛਾ।
ਉੱਥੇ ਫਿਰ ਮੇਰੇ ਦੱਸਾਂ ਉਹ ਸਾਈਡ ਤੋਂ ਹੋ ਕੇ ਮਨਜੀਤ ਦਾ ਉਹ ਦੂਜੇ ਮੁੰਡੇ ਕੋਲੇ ਵਗ ਗਿਆ, ਜਿਹੜਾ ਵਾਲੀਆਂ ਦਾ ਮੁੰਡਾ ਜੀ।
ਜਿਹਨੂੰ ਕੁੱਟ ਰਹੇ ਸੀ?
ਹਾਂ, ਕੁੱਟ ਰਹੇ ਸੀਗੇ। ਉਹਦੇ ਕੋਲੇ ਗਿਆ ਜੀ ਤੇ ਮੇਰੇ ਚਾਚੇ ਦਾ ਮੁੰਡਾ ਆਇਆ ਥੱਲੇ, ਕਹਿੰਦਾ ਤੈਨੂੰ ਕੀ ਹੋਇਆ ਸੀ? ਕਹਿੰਦਾ ਪੁੱਛਣ ਨੂੰ, ਕਹਿੰਦਾ ਐਂ ਕਰਕੇ ਐਂ ਗੱਲ ਮੈਨੂੰ ਕਹਿਣ ਲੱਗ ਗਿਆ ਉਹ। ਉਹ ਉੱਥੇ ਕਹਿੰਦਾ ਬਈ ਯਾਰ, ਉਹਨੂੰ ਮੁੰਡੇ ਨੂੰ ਕਹਿਣ ਲੱਗ ਗਿਆ, ਕਹਿੰਦਾ ਯਾਰ ਇਹਨੂੰ ਨਾ ਮਾਰੋ, ਕਹਿੰਦਾ ਬਈ ਇਹ ਤਾਂ ਬੇਕਸੂਰ ਹੈ, ਕਹਿੰਦਾ ਮੇਰੇ ਨਾਲ ਆਇਆ, ਕਹਿੰਦਾ ਐਂ ਕਰਕੇ। ਉਹ ਕਹਿੰਦੇ ਬਈ ਯਾਰ ਤੂੰ ਭੱਜ ਜਾ ਯਾਰ, ਕਹਿੰਦਾ ਤੈਨੂੰ ਵੀ ਕੁੱਟਣਗੇ। ਉੱਥੋਂ ਉਹ ਮੁੰਡੇ ਨੇ ਭਜਾ ਤਾ।
ਅੱਛਾ, ਜਿਹੜਾ ਤੇਰਾ ਅਸਲ ਪਿੰਡ ਕਿਹੜਾ ਹੈਗਾ?
ਮੇਰਾ ਪਿੰਡ ਅਸਲ ਚੱਠੇ ਹੈ ਜੀ।
ਚੱਠੇ ਆ। ਜਿਹੜਾ ਮੁੰਡਾ ਤੇਰਾ ਨਾਲ ਸੀ, ਉਹ ਤੇਰਾ ਕੌਣ ਸੀਗਾ?
ਮੇਰੇ ਚਾਚੇ ਦਾ ਮੁੰਡਾ ਜੀ।
ਅੱਛਾ, ਤੁਸੀਂ ਰਹਿੰਦੇ ਚੱਠੇ ਹੋ, ਪਿੰਡ ਤੁਹਾਡਾ ਜੱਦੀ ਪਿੰਡ ਤੁਹਾਡਾ ਘਰਾਚੋਂ ਆ।
ਜੱਦੀ ਪਿੰਡ ਹੈ ਜੀ ਪਿਛੋਕੜ। ਹਾਂ ਜੀ।
ਠੀਕ ਹੈ। ਜਿਹੜਾ ਉਹ ਇਹ ਦੋਸ਼ ਲਾ ਰਹੇ ਨੇ ਵੀ ਉਹ ਮੁੰਡਾ ਗੈਂਗ ਆ, ਕੀ ਉਹਨਾਂ ਮੁੰਡਿਆਂ 'ਚ ਤੁਸੀਂ ਕਿਸੇ ਮੁੰਡੇ ਨੂੰ ਜਾਣਦੇ ਹੋ?
ਨਹੀਂ ਸਰ, ਕਿਸੇ ਨੂੰ ਨਹੀਂ ਜਾਣਦੇ। ਜਾਣਦੇ ਨਹੀਂ ਹੈਗੇ ਆਪਾਂ।
ਕਿਸੇ ਨੂੰ ਵੀ ਨਹੀਂ ਜਾਣਦਾ ਹੈਗਾ?
ਨਾ ਜੀ।
ਠੀਕ ਹੈ। ਉਹ ਕਹਿੰਦੇ ਨੇ ਵੀ ਇਹ ਨਸ਼ੇ ਕਰਦੇ ਨੇ, ਨਸ਼ਾ ਕਰਕੇ ਕੁੱਟਮਾਰ ਕਰਦੇ ਨੇ।
ਮੈਡੀਕਲ ਟੈਸਟ ਕਰਵਾ ਲਓ ਸਰ, ਉਹਨਾਂ ਨੂੰ ਕਹਿ ਦਿਓ।
ਤੁਹਾਡਾ?
ਹਾਂ ਜੀ, ਮੈਡੀਕਲ ਟੈਸਟ ਕਰਵਾ ਲਓ।
ਠੀਕ ਹੈ। ਅੱਛਾ, ਜਿਹੜਾ ਉਹਨਾਂ ਨੇ ਕਿਹਾਗਾ ਵੀ ਮਨਜੀਤ ਦਾ ਮੁੰਡਾ ਉਹਨੂੰ ਕੁੱਟ, ਕੀ ਤੁਸੀਂ ਕਦੇ ਮਨਜੀਤ ਦੇ ਮੁੰਡੇ ਨੂੰ ਜਾਣਦੇ ਹੋ?
ਮੈਂ
ਕਦੇ ਦੇਖਿਆ ਉਹਨੂੰ, ਕਦੇ ਮਿਲੇ ਹੋ?
ਕਿਤੇ ਨਹੀਂ ਮਿਲਿਆ ਜੀ।
ਮਨਜੀਤ ਤੁਹਾਨੂੰ ਜਾਣਦਾ ਸੀਗਾ?
ਨਾ ਜੀ।
ਅੱਛਾ, ਉਹ ਤੁਹਾਨੂੰ ਜਾਣਦੀ, ਬਸ ਉਹ ਤੁਹਾਨੂੰ ਇਸੇ ਕਰਕੇ ਕੁੱਟਣ ਲੱਗ ਗਿਆ, ਤੁਸੀਂ ਜਾ ਕੇ ਪੁੱਛ ਲਿਆ?
ਨਾ, ਹਾਂ, ਇਹ ਇਸੇ ਗੱਲ ਕਰਕੇ ਕੁੱਟਣ ਲੱਗ ਗਏ। ਉੱਥੇ ਬਹੁਤ ਕੁਛ ਹੋਇਆ ਜੀ, ਬੋਲੇ ਗਿਆ ਵੀ ਹਾਂ ਕੀ ਗੱਲ, ਮੈਂ ਵੀ ਮਤਲਬ ਤੁਸੀਂ ਕਿਹਨਾਂ ਦੇ ਮੁੰਡੇ ਹੋ, ਕੀ ਕਰਦੇ ਹੋ, ਐਂ ਬਾਹ ਪੁੱਛੀ ਗਏ। ਮੈਂ ਉਹਨਾਂ ਨੂੰ ਆਖਿਆ ਵੀ ਮੈਂ ਮਜ਼੍ਹਬੀ ਦਾ ਮੁੰਡਾ ਐਂ ਕਰਕੇ ਗੱਲਬਾਤ ਉੱਥੇ ਦੱਸਿਆ, ਮੈਂ ਚੱਠਿਆਂ ਦਾ ਜੀ ਮੈਂ ਵੀ ਐਂ ਕਰਕੇ। ਉਹ ਕਹਿਣ ਲੱਗ ਗਏ, ਫਿਰ ਕਹਿਣ ਲੱਗ ਗਿਆ, ਕਹਿੰਦਾ ਤੁਹਾਡੇ ਚੂੜੇ ਚਮਿਆਰਾਂ ਕਰਕੇ, ਕਹਿੰਦਾ ਸਾਡੇ, ਕਹਿੰਦਾ ਜੱਟਾਂ ਦੇ ਮੁੰਡੇ ਵਿਗੜਦੇ ਨੇ, ਨਸ਼ੇ ਤੇ ਲੱਗਦੇ ਨੇ, ਤੁਸੀਂ ਉਹਨਾਂ ਨੂੰ ਮਾਰ ਦਿਓਗੇ, ਐਂ ਕਰ ਦਿਓਗੇ, ਕਹਿੰਦਾ ਚੋਰੀਆਂ ਕਰਦੇ ਹੋ, ਲੁੱਟ ਖੋਹ ਕਰਦੇ ਹੋ। ਧੱਕੇ ਨਾਲ ਮਨਾਉਂਦੇ ਸੀਗੇ ਜੀ। ਉਹ ਮੁੰਡਿਆਂ ਦੇ ਨਾਮ ਵੀ ਧੱਕੇ ਨਾਲ ਲਵਾ ਰਹੇ ਸੀ, ਕਹਿੰਦਾ ਵੀ ਹਾਂ ਉਹ ਮੁੰਡੇ ਦੇ ਨਾਮ ਲੈ।
ਅੱਛਾ, ਤੁਹਾਨੂੰ ਉੱਥੋਂ ਪੁਲਿਸ ਫੜ ਕੇ ਲੈ ਕੇ ਗਈ ਹੈ ਜਾਂ ਤੁਹਾਨੂੰ ਕਿਸੇ ਹੋਰ ਨੇ ਉੱਥੇ ਥਾਣੇ ਲੈ ਕੇ ਗਏ?
ਸਰ, ਉਹਨਾਂ ਨੇ ਮੈਨੂੰ ਇੰਨਾ ਦਾ ਚੇਤੇ ਨਹੀਂ ਆ ਵੀ ਕੌਣ ਲੈ ਕੇ ਆਇਆ, ਕੌਣ ਨਹੀਂ ਲੈ ਕੇ ਆਇਆ। ਮੈਨੂੰ ਤਾਂ ਜਿੱਥੇ ਤੱਕ ਮੇਰੀ ਸ਼ੁੱਧੀ ਸੀਗੀ, ਮਤਲਬ ਮੇਰੇ ਦਿਮਾਗ 'ਚ ਮੈਨੂੰ ਜਿਹੜੀਆਂ ਗੱਲਾਂ ਸੁਣ ਰਹੀਆਂ ਸੀਗੀਆਂ, ਮੈਂ ਤਾਂ ਇਹੀ ਸੁਣ ਰਿਹਾ ਸੀ ਵੀ ਆਹ ਪਾਣੀ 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 ਦੇ ਦਿਓ ਮੈਨੂੰ, ਪਾਣੀ ਦੇ ਦਿਓ, ਐਂ ਗੱਲਾਂ ਮੁੰਡਾ ਕਹਿ ਰਿਹਾ ਸੀਗਾ ਜਿਹੜਾ ਉਹ ਨਾਲ ਸੀਗਾ ਉੱਥੇ ਖੜਿਆ, ਜਿਹਨੂੰ ਕੁੱਟਣ ਲੱਗ ਰਹੇ ਸੀ। ਉਹਨਾਂ ਨੇ ਕਹਿੰਦੇ ਕਹਿੰਦੇ ਭੈਣ ਚੋਦ ਦੇ ਮੂੰਹ 'ਚ ਮੂਤ ਪਾਓ, ਐਂ ਕਰੋ, ਵਾਹ ਕਰੋ, ਇਹਨੂੰ ਪਾਣੀ ਨਹੀਂ ਦੇਣਾ, ਐਂ ਨਹੀਂ ਕਰਨਾ। ਕਹਿੰਦਾ ਉਹਨਾਂ ਨੇ ਖਾਸਾ ਕੁਛ ਕਰਿਆ ਜੀ। ਫਿਰ ਉਹ ਮੈਂ ਤਾਂ ਜਦੋਂ ਗਿਆ ਹਸਪੀਟਲ 'ਚ, ਉੱਥੇ ਜਾ ਕੇ, ਉੱਥੇ ਆਪਣੇ ਬਾਲੀਆਂ ਥਾਣੇ 'ਚ ਗਿਆ, ਉੱਥੇ ਜਾ ਕੇ ਪਾਣੀ ਮੰਗਿਆ ਜੀ। ਫਿਰ ਮੈਨੂੰ ਹੌਲੀ ਹੌਲੀ ਸੈੱਟ ਜਿਹਾ ਹੋਣ ਲੱਗਿਆ ਜਦੋਂ ਮੈਂ ਤੇ ਉਹ ਫਿਰ ਉਹ ਉੱਥੇ ਆ ਕੇ ਨਾ ਉੱਥੇ ਵੀ ਆਏ ਉਹ ਬੰਦੇ। ਉਹਨਾਂ ਵਿੱਚੋਂ ਇੱਕ ਬਿੱਲਾ ਬਿੱਲਾ ਮੁੰਡਾ ਜੀ, ਉਹ ਮੈਨੂੰ ਹੁਣ ਪਤਾ ਲੱਗਿਆ ਉਹਦਾ ਨਾਂ ਬਿੱਲਾ ਬਿੱਲਾ। ਉਹਨੇ ਆ ਕੇ ਨਾ ਮੇਰਾ ਮੂੰਹ ਫੜਿਆ ਜੀ ਇੱਥੋਂ ਐਂ ਕਰਕੇ ਥਾਣੇ 'ਚ। ਉਹ ਕਈ ਜਣੇ ਆਏ ਸੀ ਥਾਣੇ 'ਚ ਫੜ ਕੇ, ਮੈਨੂੰ ਕਹਿਣ ਲੱਗ ਗਿਆ, ਕਹਿੰਦਾ ਤੂੰ ਪੁੱਤ ਬਚ ਗਿਆ, ਕਹਿੰਦਾ ਤੈਨੂੰ ਮਾਰ ਦਿੰਦੇ ਨਹੀਂ ਤਾਂ ਅਸੀਂ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਜੇਲ੍ਹ 'ਚ ਵਗ ਜਾਓਗੇ, ਵਾਪਸ ਤਾਂ ਆਉਂਗੇ ਨਿਕਲ ਕੇ, ਕਹਿੰਦਾ ਫੇਰ ਮਾਰ ਦਾਂਗੇ।
ਅੱਛਾ, ਧਮਕੀ ਦਿੱਤੀ?
ਹਾਂ, ਜਸ਼ਨ ਬਿੱਲਾ ਬਿੱਲਾ ਨਾਂ ਦਾ ਮੁੰਡਾ ਜੀ ਉੱਥੇ।
ਠੀਕ ਹੈ।
ਲੱਡੀ ਦਾ ਜੀ ਉਹ।
ਠੀਕ ਹੈ।
ਤੇ ਉਹਦੇ ਬਾਅਦ ਤੋਂ ਜਦੋਂ ਅਸੀਂ ਉਹ ਸਾਡੇ ਦਰਦ ਹੋਣ ਲੱਗ ਗਿਆ, ਮਤਲਬ ਤੱਤੇ ਘਿਓ 'ਚ ਪਤਾ ਨਹੀਂ ਲੱਗ ਰਿਹਾ ਸੀ, ਉਹ ਠੰਡੇ ਹੋਏ ਜ਼ਖਮ ਵੀ ਹਾਂ ਦਰਦ ਹੋਣ ਲੱਗਿਆ ਜੀ, ਅਸੀਂ ਚੰਘਿਆੜਾ ਮਾਰਨ ਲੱਗ ਗਏ ਵੀ ਹਾਂ ਉਹ ਸਾਡੇ ਤੋਂ ਸਹਿ ਨਹੀਂ ਜਾ ਰਿਹਾ ਸੀ ਦਰਦ ਜੀ। ਉਹਦੇ ਬਾਅਦ ਸਾਨੂੰ ਉਹ ਦਾਖਲ ਕਰਨ ਲੱਗ ਗਏ ਜੀ। ਮਤਲਬ ਇੱਕ ਮੁਲਾਜ਼ਮ ਨੇ ਪਿੰਡੋਂ ਬੰਦੇ ਬੁਲਾਏ ਸੀਗੇ, ਉੱਥੇ ਦਾਖਲ ਕਰਾਉਣ ਲੱਗੇ ਜੀ। ਉਹ ਸਾਨੂੰ ਦਾਖਲ ਨਹੀਂ ਹੋਣ ਦਿੰਦੇ ਸੀਗੇ ਜੀ। ਕਹਿੰਦੇ ਇਹਨਾਂ ਨੂੰ ਦਾਖਲ ਹੋਣ ਨਹੀਂ ਦੇਣਾ, ਇਹਨਾਂ ਨੂੰ ਸਿੱਧੀ ਜੇਲ੍ਹ ਭੇਜੋ ਜੀ।
ਠੀਕ ਹੈ।
ਉਹਨਾਂ ਵਿੱਚੋਂ ਸਾਰੇ ਸਾਰੇ ਗੱਡੀ ਘੇਰ ਕੇ ਅੱਗੇ ਖੜ ਗਏ ਸੀਗੇ ਜੀ। ਮਨਜੀਤ ਸਾਰੇ ਜਿੰਨੇ ਵੀ ਹੈਗੇ ਸੀ, ਜਗਤਾਰ, ਲੱਡੀ, ਇਹ ਸਾਰੇ ਗੱਡੀ ਘੇਰ ਕੇ ਖੜ ਗਏ ਸੀਗੇ, ਮਗਰ ਗੱਡੀ ਵੀ ਲਾ ਕੇ ਰੱਖੀ ਇਹਨਾਂ ਨੇ।
ਠੀਕ ਹੈ।
ਹਾਂ ਜੀ।
ਠੀਕ ਹੈ, ਓਕੇ।
ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ ਜੀ?
ਸਤਗੁਰ ਸਿੰਘ।
ਅੱਛਾ, ਸਤਗੁਰ ਸਿੰਘ ਜੀ, ਜਿਹੜਾ ਇਹ ਬੱਚੇ ਐਡਮਿਟ ਆ, ਇਹ ਤੁਹਾਡਾ ਕੀ ਲੱਗਦਾ?
ਬੇਟਾ ਲੱਗ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡੇ ਬੱਚੇ ਦੇ ਸੱਟਾਂ ਲੱਗੀਆਂ ਨੇ ਤੇ ਐਡਮਿਟ ਆ?
ਸਾਨੂੰ ਤਾਂ ਥਾਣੇ 'ਚੋਂ ਫੋਨ ਗਏ ਸੀਗੇ ਜੀ, ਪੁਲਿਸ ਨੇ ਫੋਨ ਕਰਿਆ ਸੀ, ਫਿਰ ਪਤਾ ਲੱਗਿਆ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਵੀ ਤੁਹਾਡੇ ਬੱਚਿਆਂ ਦੇ ਕੁੱਟਮਾਰ ਉਹ ਕਰਕੇ ਵੀ ਇੱਥੇ ਥਾਣੇ 'ਚ ਸੁੱਟ ਕੇ ਵੀ ਇਹਨਾਂ ਨੂੰ ਦਾਖਲ ਕਰੋ, ਐਡਮਿਟ ਕਰਾਓ, ਸਾਡੇ ਨਾਲ ਚੱਲੋ।
ਤੁਹਾਡੇ ਮੁੰਡੇ ਦੀ ਕਦੇ ਤੁਸੀਂ ਇਦਾਂ ਦੀ ਪਹਿਲਾਂ ਕੋਈ ਗੱਲਬਾਤ ਸੁਣੀ ਵੀ ਉਹ ਮੁੰਡਿਆਂ ਨਾਲ ਰਹਿੰਦਾਗਾ ਜਾਂ ਕੋਈ ਗਰੁੱਪ ਬਣਾਇਆ ਹੋਇਆ?
ਨਾ ਜੀ, ਅੱਜ ਤਾਂ ਕੋਈ ਨਹੀਂ ਪੜਦਾ ਜੀ ਇਹ ਤਾਂ ਬੱਚਾ। ਉਦੋਂ ਪਹਿਲਾਂ ਹੀ ਇਹ ਜਦੋਂ ਵਿੱਚ ਦੀ ਅਬਦੁੱਲਾ ਵੀ ਇਹਨੇ ਗੈਪ ਪਾਇਆ ਤਾਂ ਭਵਾਨੀਗੜ੍ਹ ਸਲੂਨ ਤੇ ਕੰਮ ਕਰਦਾ ਰਿਹਾ, ਮੈਨੇਜਿੰਗ ਦੀ ਡਿਊਟੀ ਕਰਦਾ ਰਿਹਾ, ਮੈਨੇਜਰ ਦੀ।
ਅੱਛਾ, ਇਹ ਜਿਹੜਾ ਉਹ ਦੋਸ਼ ਲਾਉਂਦੇ ਨੇ ਮੁੰਡਾ ਨਸ਼ੇ ਕਰਦਾਗਾ, ਨਸ਼ੇ ਵਰਕੇ ਗੈਂਗ ਕਰਦਾਗਾ, ਇਹ 'ਚ ਤੁਸੀਂ ਕਿੰਨੀ ਕੁ ਸੱਚਾਈ ਦੇਖਦੇ ਹੋ?
ਇਹ ਸਾਰਾ ਝੂਠ ਹੈ ਜੀ ਬਿਲਕੁਲ ਇਹ।
ਮਨਜੀਤ ਸਿੰਘ ਕੀ ਤੁਹਾਡੇ ਮੁੰਡੇ ਨੂੰ ਪਹਿਲਾਂ ਜਾਣਦਾ ਸੀ?
ਮਨਜੀਤ ਸਿੰਘ ਤਾਂ ਤਕਰੀਬਨ ਸਾਨੂੰ ਜਾਣਦਾ ਹੀ ਹੈ ਜੀ, ਜਦੋਂ ਉਹ ਸਾਡਾ ਪਿਛੋਕੜ ਪਿੰਡ ਉਹ ਹੈ। ਮੇਰੀ ਦਾਦੀ ਆ ਜਿਹੜੀ ਜਿਵੇਂ ਹੁਣ ਕੀ ਮੰਨ ਕੇ ਆਸ਼ਾ ਵਰਕਰ ਲਾ ਲਓ, ਪਹਿਲਾਂ ਦਾਈਆਂ ਹੁੰਦੀ ਸੀ ਪੁਰਾਣੇ ਸਮੇਂ 'ਚ। ਮੇਰੀ ਦਾਦੀ ਸੀ ਹਲਾ, ਉਹ ਦਾਈ ਦਾ ਕੰਮ ਕਰਦੀ ਸੀ, ਉਹਨੂੰ ਹਰ ਇੱਕ ਘਰ ਦਾ ਮੈਂਬਰ ਜਾਣਦਾ ਸੀ। ਤੇ ਉਸ ਤੋਂ ਬਾਅਦ ਮੇਰੀ ਤਾਈ ਸੀ, ਉਹ ਵੀ ਦਾਈ ਦਾ ਕੰਮ ਕਰਦੀ ਸੀ।
ਯਾਨੀ ਕਿ ਉਦਾਂ ਪਰਿਵਾਰਕ ਤੌਰ ਤੇ।
ਬੱਚਾ ਜਣੇਪੇ ਦਾ ਜੀ। ਤੇ ਉਹਦਾ ਪਰਿਵਾਰਕ ਤੌਰ ਤੇ ਹੋ ਗਿਆ ਜੀ ਉਹ, ਜਦੋਂ ਹਰ ਘਰ ਦਾ ਬੰਦਾ ਸਾਨੂੰ ਜਾਣਦਾ ਗਾ, ਸਾਡੇ ਤੱਕ ਲੋੜ ਪੈਂਦੀ ਸਾਨੂੰ ਲੈ ਕੇ ਜਾਂਦੇ ਨੇਗੇ ਸਾਡੇ ਪਰਿਵਾਰ ਦੇ ਮੈਂਬਰ।
ਜਿਹੜੇ ਦੋਸ਼ ਲਾਏ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਦੋਸ਼ਾਂ ਨੂੰ?
ਜਿਹੜੇ ਦੋਸ਼ ਲਾਏ ਨੇ ਤਾਂ ਝੂਠੇ ਨੇ ਸਾਰੇ ਬੰਦੇ।
ਝੂਠੇ ਨੇ?
ਹਾਂ ਜੀ।
ਕੀ ਇਨਸਾਫ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਜੋ ਉਹਨਾਂ ਨੇ ਜੁਰਮ ਕੀਤਾ ਗਾ।
ਠੀਕ।